ਹਾਂਜੀ ਵੀਰੇ, ਰੋਜ਼ਾਨਾ ਦੀ ਤਰ੍ਹਾਂ ਆਪਣੇ ਕੋਲੇ ਜਿਹੜੇ ਪਾਰਸਲ ਆ ਰਹੇ ਆ 50% ਆਫ ਦੇ, ਬਿਨਾਂ ਨਾਗਾ ਆ ਰਹੇ ਆ ਤੇ ਵੈਰਾਈਟੀ ਓਪਨ ਹੋ ਚੁੱਕੀ ਹੈ। ਦੇਖੋ, ਇੱਧਰਲੀ ਸਾਈਡ ਵੀ ਆਪਾਂ ਪੂਰੇ ਹੈ ਨਾ ਸੈੱਟ ਬਾਈ ਸੈੱਟ ਮਟੀਰੀਅਲ ਲਾਏ ਹੋਏ ਆ। ਦੇਖੋ, ਬਿਲਕੁਲ ਨਵੇਂ ਨਵੇਂ ਕੱਪੜਿਆਂ ਤੇ, ਆਰਗੈਨਿਕ ਬੇਸ ਤੇ, ਸੈਲਫ ਤੇ, ਹਰੇਕ ਤਰ੍ਹਾਂ ਦਾ ਆਪਣਾ ਕੋਲੇ ਬੇਸ ਆ ਰਿਹਾ ਹੈ। ਇਹਨਾਂ ਦੇ ਰੇਟ 50% ਆਫ ਹੀ ਨਿਕਲਣੇ ਆ। ਔਰ ਦੂਸਰੀ ਸਾਈਡ ਤੇ ਦੇਖੋ ਜੀ, ਆ ਨਵੇਂ ਨਵੇਂ ਕੱਪੜੇ, ਸਿਮਰ, ਕ੍ਰਸ਼, ਦਬਕਾ ਵਰਕ ਵਾਲੇ, ਜਰੀ ਵਰਕ ਵਾਲੇ, ਇਹ ਸਾਰੇ ਲਾਸਟ ਤੱਕ ਜਿੰਨੇ ਵੀ ਡਿਜ਼ਾਈਨ ਲੱਗੇ ਆ ਵੀਰੇ, ਸਾਰੇ ਤੁਹਾਨੂੰ ਆਪਾਂ 50% ਆਫ ਤੇ ਦੇਣੇ ਆ। ਇੱਕ ਮਿੰਟ ਰੁਕੋ ਭਾਜੀ, ਰੁਕੋ। ਆ ਦੇਖੋ ਜੀ, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਹੈਂਡ ਵਰਕ ਦੇ ਵੀ ਨੈਕ ਬਣ ਕੇ ਆਏ ਆ ਮੇਰੇ ਕੋਲੇ, ਬਹੁਤ ਪਿਆਰੇ, ਔਰ ਕਲਰ ਚਾਰਟ ਇਹਨਾਂ 'ਚ ਅਵੇਲੇਬਲ ਹੈ। ਔਰ ਦੂਸਰਾ ਆਹ ਦੇਖੋ, ਹਿੱਟ ਡਿਜ਼ਾਈਨ ਪਰਲ ਵਰਕ, ਇਹਦਾ ਰੇਟ ਵੀ ਉਹੀ ਰਹਿਣ ਵਾਲਾ ਜੀ, 50% ਆਫ। ਅੱਗੇ ਚੱਲੀਏ ਤਾਂ ਆ ਦੇਖੋ ਜੀ, ਵੈਰਾਈਟੀ ਬਹੁਤ ਸੋਹਣੀ ਸੋਹਣੀ ਤੇ ਸ਼ਾਨਦਾਰ ਆ ਗਈ ਹੈ। ਜਿੱਦਾਂ ਇਹਦੇ ਰੇਟ ਲੱਗਦੇ ਆ, ਆਪਾਂ ਅਪਡੇਟ ਦੇਵਾਂਗੇ ਤੁਹਾਨੂੰ ਸਾਰੇ। ਡਿਜ਼ਾਈਨ ਦੇਖੋ, ਡਿਜ਼ਾਈਨ ਬਹੁਤ ਸੋਹਣਾ ਤੁਹਾਡੇ ਸਾਹਮਣੇ ਓਪਨ ਕਰ ਰੱਖਿਆ ਹੈ। ਬ੍ਰਾਈਡਲ ਟੱਚ ਦੇ ਵਿੱਚ ਮੇਰੇ ਕੋਲੇ ਆਈਟਮ ਆਈ ਹੈ। ਕਲਰ ਬ੍ਰਾਈਟ ਮਿਲਣਗੇ, ਦੁਪੱਟਾ ਵੀ ਵਰਕ ਵਾਲਾ ਮਿਲੇਗਾ। ਆਰਗੈਨਿਕ ਬੇਸ ਦੇ ਉੱਤੇ ਇਹ ਡਿਜ਼ਾਈਨਿੰਗ ਹੈ। ਇੱਕ ਹੁੰਦੀ ਹੈ ਔਰਗੈਂਜਾ, ਇਹ ਹੈ ਆਰਗੈਨਿਕ ਬੇਸ, ਸੌਫਟ ਤੇ ਪਿਆਰਾ। ਔਰ ਇਹਦੇ ਵਿੱਚ ਕਲਰ ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਕਲਰ ਆਏ ਹੈ। ਆਮ ਤੌਰ ਤੇ ਦੋ ਜਾਂ ਚਾਰ ਕਲਰ ਮਿਲਣਗੇ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ। ਇੱਥੇ 10 ਕਲਰ ਦਾ ਸੈੱਟ ਮੇਰੇ ਕੋਲ ਆਇਆ ਹੈ। ਤੇ ਰੇਟ ਦੀ ਗੱਲ ਕਰ ਲਈਏ ਜੀ, ਰੇਟ ਦੇਖੋ ਜੀ, ਸਿਰਫ
ਸਪੈਸ਼ਲ 21 ਦਿਨ ਜੀ, ਸਪੈਸ਼ਲ 21 ਦਿਨਾਂ ਦੇ ਵਿੱਚ ਲੈ ਕੇ ਅਸੀਂ ਕਾਟਨ ਦਾ ਸੂਟ ਤੇ ਮੋਡਲ ਦਾ ਦੁਪੱਟਾ। ਕਾਟਨ ਦਾ ਸੂਟ ਤੇ ਮੋਡਲ ਦਾ ਦੁਪੱਟਾ, ਤੁਸੀਂ ਯਕੀਨ ਮੰਨਿਓ, 1300, 1400 ਵਾਲਾ ਮਾਲ ਹੈ ਜੀ। ਆਹ ਦੁਪੱਟੇ ਤੇ ਲੈਸ ਵਗੈਰਾ ਹੈ, ਆਹ ਫਰੰਟ ਹੈ ਜੀ। ਇਹ ਮਿਲਣ ਜਾ ਰਿਹਾ ਦੇਣ ਲੈਣ ਨੂੰ ਜੇ ਆਪਣੇ ਵਾਸਤੇ ਲੈਣਾ ਸਿਰਫ 500 ਰੁਪਏ ਦਾ ਜੀ। 500 ਰੁਪਏ ਰੇਂਜ 'ਚ ਹੈ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਕਾਟਨ ਕਵਾਂਗੇ, ਕਾਟਨ ਹੋ, ਮੋਡਲ ਦਾ ਦੁਪੱਟਾ ਹੈ। ਆਰਟੀਕਲ ਬਹੁਤ ਪਿਆਰਾ, 1300 ਵਾਲੇ ਸੂਟ ਮਿਲਣ ਜਾ ਰਹੇ ਸਿਰਫ 500 ਰੁਪਏ ਦਾ। ਆਪਣੇ ਵਾਸਤੇ ਲੈਣਾ, ਕਿਸੇ ਭੈਣ ਭਾਈ ਨੇ ਵੇਚਣ ਵਾਸਤੇ ਲੈਣਾ, ਕਿਸੇ ਦੇਣ ਲੈਣ ਲੈਣਾ, ਮਿਲੇਗਾ 500 ਰੁਪਏ ਦਾ। 500 ਰੁਪਏ ਦਾ ਸੂਟ ਹੈ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਗੈਰ ਲੋਨ ਤੋਂ, ਬਗੈਰ ਡਰਾਈ ਕਲੀਨ ਤੋਂ। 5 ਮੀਟਰ ਆਲ ਓਵਰ ਸੂਟ ਹੈ, ਮੋਡਲ ਦਾ ਦੁਪੱਟਾ ਹੈ। ਵੀਡੀਓ ਅੱਛੀ ਲੱਗੀ। ਹਾਂਜੀ ਭਾਜੀ।
ਆ ਕਿਵੇਂ ਖਿਲਾਰਾ ਪਾਈ ਬੈਠੇ ਹੋ ਯਾਰ?
ਇਹ ਭਾਜੀ ਤਿਆਰੀ ਕਰ ਰਹੇ ਹਾਂ, ਸਪੈਸ਼ਲ 21 ਦਿਨਾਂ ਦਾ ਮੇਲਾ ਲੱਗਿਆ, ਗੋਠੀਆਂ ਨੇ ਲਾਇਆ। ਪਹਿਲਾਂ ਰਕਸ਼ਾ ਬੰਧਨ ਦਾ ਮੇਲਾ ਆਇਆ ਸੀਗਾ, ਰਕਸ਼ਾ ਬੰਧਨ ਖਤਮ, ਹੁਣ 21 ਦਿਨਾਂ ਦਾ ਮੇਲਾ ਭਾਜੀ।
ਤੇ ਇੰਨੇ ਸੂਟ ਖਿਲਾਰ ਰੱਖੇ ਆ?
ਉਹ ਭਾਜੀ, ਇਹ ਗੋਠੀ ਵਾਲੇ ਹੈ, ਇਹ ਗੋਠੀ ਵਾਲੇ ਇੰਨੀ ਵੈਰਾਈਟੀ ਮਿਲੂਗੀ। ਐ ਨਹੀਂ ਪੁਰਾਣੇ ਦੋ ਚਾਰ ਸੂਟ ਦਿਖਾ ਤੇ ਵੀਡੀਓ ਬਣਾ ਤੀ। ਅਸੀਂ ਵੀਡੀਓ ਡੇਲੀ ਨਹੀਂ ਬਣਾਉਂਦੇ ਆ।
ਸਾਰੇ ਨਵੇਂ?
ਸਾਰੇ ਨਵੇਂ। ਜਿੰਨੀਆਂ ਸਭ ਨਾਲ ਵੱਧ ਵੀਡੀਓ ਗੋਠੀ ਵਾਲੇ ਬਣਦੀ ਹੈ ਭਾਜੀ। ਕਿਉਂ ਬਣਦੀ ਹੈ? ਕਿਉਂਕਿ ਵੈਰਾਈਟੀ ਵੱਧ ਹੈ। ਵੈਰਾਈਟੀ ਵੱਧ ਹੈ। ਹਰ ਘੰਟੇ ਘੰਟੇ ਵੈਰਾਈਟੀ ਆਉਂਦੀ, ਹਰ ਘੰਟੇ ਘੰਟੇ ਬਾਅਦ।
ਜਮਾ ਸਹੀ ਗੱਲ।
ਲੋਕੀ ਤਾਂ ਹਫ਼ਤੇ ਬਾਅਦ ਮਾਲ ਲੈ ਕੇ ਆਉਂਦੇ ਆ, ਇੱਥੇ ਹਰ ਘੰਟੇ ਬਾਅਦ ਨਵੀਂ ਚੀਜ਼ ਮਿਲਦੀ ਹੈ। ਹਰੇਕ ਘੰਟੇ ਬਾਅਦ ਨਵੀਂ ਚੀਜ਼ ਮਿਲੂਗੀ, ਹਰੇਕ ਘੰਟੇ ਬਾਅਦ। ਤੇ 10 ਘੰਟੇ ਦੁਕਾਨ ਉੱਪਰ ਖੁੱਲ੍ਹੀ ਹੈ ਨਾ, 10 ਘੰਟੇ 10 ਆਈਟਮਾਂ ਨਵੀਂ ਮਿਲਣਗੀ ਭਾਜੀ, ਨਵੀਆਂ ਚੀਜ਼ਾਂ।
ਤਾਂ ਸਾਰਿਆਂ ਨਾਲੋਂ ਵੱਡੀ ਗੱਲ ਪਤਾ ਕੀ ਭਾਜੀ?
ਜੀ ਭਾਜੀ।
50% ਡਿਸਕਾਊਂਟ ਭਾਜੀ।
ਲਓ ਜੀ, 21 ਦਿਨਾਂ ਦੇ ਮੇਲੇ 'ਚ 50% ਆਫ ਦੇ, ਤੁਸੀਂ ਵੀ ਲੁੱਟ ਲਓ ਪੂਰੀ ਮੌਜ। ਤੇ ਆਹ ਡਿਜ਼ਾਈਨ ਦੇਖੋ, ਆਹ ਸਾਰੇ ਡਿਸਪਲੇ ਕੀਤੇ ਹੋਏ ਆ, ਆਹ ਸਾਰੇ ਰਲਵੇਂ ਮਿਲਵੇਂ ਡਿਜ਼ਾਈਨ ਪਏ ਆ। ਆਹ ਪ੍ਰਦੀਪ ਭਾਜੀ ਇੱਕ ਸਪੈਸ਼ਲ ਆਈਟਮ ਦਿਖਾ ਰਹੇ ਆ।
ਆਹ ਦੇਖੋ ਭਾਜੀ, ਆਹ ਦੇਖੋ ਸੈਮੀ ਦੇ ਡਿਜ਼ਾਈਨ ਦੇਖੋ ਭਾਜੀ। ਤੁਸੀਂ ਯਕੀਨ ਮੰਨਿਓ, 3300 3400 ਰੁਪਏ ਸੂਟ ਵਿਕ ਰਿਹਾ ਬਾਜ਼ਾਰ 'ਚ। ਕਿਸੇ ਮਰਜ਼ੀ ਬੁਟੀਕ ਤੇ ਚਲੇ ਜਾਓ, ਪੀਸ ਤਿਆਰ ਕਰਾ ਲਓ, 3400 3500 ਰੁਪਏ ਪੀਸ ਘੱਟ ਨਹੀਂ ਮਿਲੇਗਾ। ਮਸ਼ਲੀਨ ਦਾ ਸੂਟ ਹੈ ਭਾਜੀ ਤੇ 3 ਮੀਟਰ ਬਾਟਮ ਹੈ ਭਾਜੀ। ਕੱਟ ਵਰਕ ਦੇਖੋ ਭਾਜੀ, ਆਹ ਕੱਟ ਵਰਕ ਹੈ ਘੇਰੇ ਦੇ, ਆਹ ਘੇਰੇ ਤੇ ਕੱਟ ਵਰਕ ਹੈ ਭਾਜੀ, ਕੱਟ ਵਰਕ ਚੈੱਕ ਕਰੋ ਵੀ। ਪਿਓਰ ਸਪਾਰਕਿੰਗ ਸਿਲਕ ਦੇ ਉੱਪਰ ਬਹੁਤ ਹੀ ਸ਼ਾਨਦਾਰ ਆਰਟੀਕਲ, ਬਹੁਤ ਹੀ ਪਿਆਰਾ ਆਰਟੀਕਲ, ਕੱਟ ਵਰਕ ਘੇਰਾ ਜੀ, ਕੱਟ ਵਰਕ ਘੇਰਾ ਤੇ ਕੱਟ ਵਰਕ ਦੁਪੱਟਾ। ਬਹੁਤ ਹੀ ਪਿਆਰਾ ਆਰਟੀਕਲ ਹੈ। ਰੇਟ ਚੈੱਕ ਕਰ ਲਓ, 15-16 ਸੂਟ ਹੈ, ਮਿਲਣ ਜਾ ਰਿਹਾ 750 ਰੁਪਏ ਦਾ। ਬ੍ਰਾਂਡ ਚੈੱਕ ਕਰੋ, ਬ੍ਰਾਂਡ ਮਿਲਾ ਦਾ ਮਾਲ ਹੈ। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਕਲਰ ਚਾਰਟ ਬਹੁਤ ਪਿਆਰੇ ਪਿਆਰੇ ਜੀ। ਦੁਪੱਟਾ 2.25 ਮੀਟਰ ਦਾ ਪੂਰਾ, 50 ਆਫ ਤੋਂ ਵੱਧ ਆਫ ਤੇ ਲੱਗਿਆ ਹੈ। ਇਹ ਮੇਲਾ ਲੱਗਿਆ 21 ਦਿਨਾਂ ਦਾ ਜੀ। 21 ਦਿਨ ਸਪੈਸ਼ਲ ਦੇ ਵਿੱਚ ਬਹੁਤ ਸੋਹਣੇ ਸੋਹਣੀਆਂ ਆਈਟਮਾਂ 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਹੈ। ਹੁਣ ਤੁਹਾਨੂੰ ਦਿਖਾ ਰਿਹਾ ਅਗਲੇ ਸਾਹਿਲ ਭਾਜੀ। ਆਏ ਭਾਜੀ।
ਲਓ ਭਾਜੀ ਲਓ, ਜਿਵੇਂ ਤੁਸੀਂ ਨਾਰਮਲ ਦਿਖਾਏ ਜੀ, ਮੇਰੇ ਕੋਲ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਜਿਹੜੇ ਕਿ ਤੁਹਾਨੂੰ 50% ਆਫ ਤੇ ਮਿਲਣੇ ਆ। ਇਹ ਵੀਰੇ ਵੈਰਾਈਟੀ ਹੈ ਨਾ, ਆਹ ਦੇਖੋ ਜਿਹੜੇ ਪਾਰਸਲ ਆਪਣੇ ਕੋਲ ਡੇਲੀ ਇਸ ਤਰ੍ਹਾਂ ਦੇ ਪਾਰਸਲ ਆਉਂਦੇ ਆ ਕਿ ਜਿਹਦੇ ਵਿੱਚ ਤੁਹਾਨੂੰ ਡਿਸਕਾਊਂਟ ਵਾਲੇ ਹੀ ਡਿਜ਼ਾਈਨ ਮਿਲਣੇ ਆ। ਆਹ ਜਿਹੜੇ ਸੂਟ ਦਿਖਾ ਰਹੇ ਵੀਰੇ 22 22, 23 2300 ਵਾਲੇ, 24 2400 ਵਾਲੇ ਸੂਟ ਨੇ, ਜਿਹੜੇ ਕਿ ਹੁਣ 1100, 1200, 1150 ਦੀ ਰੇਂਜ 'ਚ 50 ਆਫ ਤੇ ਮਿਲ ਰਹੇ ਨੇ। ਆਹ ਦੇਖੋ ਫੁੱਲ ਹੈਵੀ ਸੂਟ, ਚਾਹੇ ਵਰੀ ਵਾਸਤੇ ਲਾ ਸਕਦੇ ਹੋ, ਚਾਹੇ ਆਪਾਂ ਕਿਸੇ ਨੂੰ ਮੈਰਿਜ 'ਚ ਗਿਫਟ ਕਰਨਾ ਹੈ ਤਾਂ ਵੀ ਦੇ ਸਕਦੇ ਹੋ। ਫੁੱਲ ਹੈਵੀ ਦੁਪੱਟੇ ਦੇ ਨਾਲ ਹੈ ਵੀਰੇ। ਦੁਪੱਟਾ ਦੇਖੋ, ਐ ਨਹੀਂ ਹੈ ਕਹਿਣ ਦੀ ਗੱਲ ਹੈ, ਦੁਪੱਟਾ ਪੂਰਾ ਹੈਵੀ ਹੋਏਗਾ, ਕਲਰ ਵੀ ਦੇਵਾਂਗੇ। ਔਰ ਬੇਸ ਦੇਖੋ ਜੀ, ਬਿਲਕੁਲ ਨਵਾਂ ਬੇਸ ਹੈ।
ਚੈੱਕ ਕਰ ਸਕਦੇ ਹੋ ਦੁਪੱਟਾ ਜੀ, ਬਹੁਤ ਹੀ ਪਿਆਰਾ ਦੁਪੱਟਾ, ਹੈਵੀ ਦੁਪੱਟਾ ਹੈ, ਕੱਪੜਾ ਬਿਲਕੁਲ ਨਵਾਂ ਹੈ ਜੀ, ਬਿਲਕੁਲ ਨਵੀਂ ਕੁਆਲਿਟੀ ਹੈ।
ਤੇ ਰੇਟ ਪਤਾ ਕੀ ਹੈ ਭਾਜੀ?
ਹਾਂਜੀ ਭਾਜੀ।
2500 ਵਾਲਾ 1250।
ਯਾਨੀ ਕਿ 2500 ਦੋ।
2500 ਦੇ ਦੋ।
ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ।
ਲਓ ਜੀ, 2500 ਰੁਪਏ ਦੋ ਸੂਟ ਮਿਲ ਜਾ ਰਿਹਾ, ਸਿੰਗਲ ਸੂਟ ਵੀ ਲੈ ਸਕਦੇ ਹੋ 1250 ਚ। ਅਗਲੇ ਸੂਟ ਦਿਖਾ ਰਿਹਾ ਸਾਹਿਲ ਭਾਜੀ, ਨਵੀਆਂ ਤੋਂ ਨਵੀਆਂ ਚੀਜ਼ਾਂ ਭਾਜੀ।
ਆਹ ਦੇਖੋ ਜੀ, ਵੈਰਾਈਟੀ ਦੀ ਕੋਈ ਕਮੀ ਨਹੀਂ ਵੀਰੇ, ਤੁਸੀਂ ਆਓ ਤੇ ਆ ਕੇ ਬਸ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਛਾਂਟ ਕੇ ਲੈ ਜਾਓ। ਇੱਥੇ ਕੋਈ ਆਪਸ਼ਨ ਨਹੀਂ ਕਿ ਹਾਂਜੀ ਤੁਸੀਂ ਪੂਰੇ ਦਾ ਪੂਰਾ ਸੈੱਟ ਲੈਣਾ, ਕੱਲਾ ਕੱਲਾ ਸੂਟ ਛਾਂਟ ਕੇ ਲੈ ਸਕਦੇ ਹੋ, ਹਰ ਤਰ੍ਹਾਂ ਦੀ ਡਿਜ਼ਾਈਨਿੰਗ ਚਾਰਟ ਬਣਾ ਸਕਦੇ ਹੋ। ਫੁੱਲ ਵੈਰਾਈਟੀ ਆਈ ਹੋਈ ਹੈ ਮੇਰੇ ਕੋਲ। ਆਹ ਦੇਖੋ, ਆਹ ਜਿਹੜਾ ਸਾਰਾ ਢੇਰ ਹੈ ਨਾ ਜੀ, ਆਹ ਸਾਰਾ ਪਾਰਟੀ ਵੇਅਰ ਸੂਟਾਂ ਦਾ ਹੈ, ਕੰਟਰਾਸਟ ਦੁਪੱਟਿਆਂ ਨਾਲ ਵੀ, ਆਲ ਓਵਰ ਵੀ, ਸਾਰੀ ਵੈਰਾਈਟੀ ਨਵੀਂ ਆ ਚੁੱਕੀ ਹੈ 50% ਆਫ ਤੇ।
ਮੇਲਾ 21 ਦਿਨਾਂ ਦਾ।
21 ਦਿਨਾਂ ਦਾ ਮੇਲਾ ਜੀ।
21 ਦਿਨ ਸਪੈਸ਼ਲ।
ਸਪੈਸ਼ਲ 21 ਦਿਨ ਰੱਖੜੀ ਤੋਂ, ਰੱਖੜੀ ਦੀ ਐ ਨਾਲੋਂ ਧਮਾਕੇਦਾਰ ਸਫਲਤਾ ਤੋਂ ਬਾਅਦ।
ਰੱਖੜੀ ਭਾਜੀ ਬੜਾ ਕਸਟਮਰਾਂ ਦਾ ਪਿਆਰ ਮਿਲਿਆ, ਬਹੁਤ ਧੰਨਵਾਦ ਸਾਰੇ ਕਸਟਮਰਾਂ ਜਿਨ੍ਹਾਂ ਰਕਸ਼ਾ ਬੰਧਨ ਸਾਡੀ ਦੁਕਾਨ ਤੇ ਆਏ ਹੋ, ਉਹਨਾਂ ਸਾਰਿਆਂ ਦਾ ਧੰਨਵਾਦ, ਲੱਖ ਲੱਖ ਸ਼ੁਕਰ ਉਹਨਾਂ ਦਾ ਜੀ ਜੋ ਸਾਡੀ ਦੁਕਾਨ ਤੇ ਓਪਨ ਹੋਏ ਉਹਦੇ। ਠੀਕ ਹੈ ਭਾਜੀ, ਅੱਗੇ ਬਾਅਦ ਸਾਰੇ ਨਵੀਂ ਚੀਜ਼ਾਂ।
ਠੀਕ ਹੈ ਭਾਜੀ, ਠੀਕ ਹੈ, ਬਿਲਕੁਲ ਠੀਕ ਹੈ, ਠੀਕ ਹੈ ਜੀ, ਬਿਲਕੁਲ ਵਧੀਆ ਜੀ। ਤੇ ਹੁਣ ਆਪਣਾ ਜਿਹੜਾ 21 ਦਿਨ ਹੈ, ਇਹਨੂੰ ਵੀ ਐਸੇ ਤਰ੍ਹਾਂ ਕਾਮਯਾਬ।
ਦੇਖ ਰਹੇ ਨਾ ਜੀ, ਇਹ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਖੂਬਸੂਰਤ ਬ੍ਰਾਈਡਲ ਸੂਟ ਹੈ, ਸਦਾ ਸੁਹਾਗਣ, ਸਦਾ ਸੁਹਾਗਣ। ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਜਿਹੜਾ ਸਮਾਰਟ। ਬਾਜੂ ਦੀ ਗੱਲ ਕਰ ਰਹੀਏ, ਪੌਣੀ ਬਾਜੂ ਹੈ ਪੂਰੀ ਭਰੀ ਹੋਈ। ਜੇ ਆਪਾਂ ਦੁਪੱਟੇ ਦੀ ਗੱਲ ਕਰ ਰਹੀਏ, ਕੱਟ ਵਰਕ ਦੁਪੱਟਾ ਹੈ, ਹੈਂਡ ਵਰਕ ਸੂਟ ਹੈ, ਸਦਾ ਸੁਹਾਗਣ, ਸਦਾ ਸੁਹਾਗਣ, ਬਿਲਕੁਲ ਬਹੁਤ ਪਿਆਰਾ ਆਰਟੀਕਲ। ਇਹਦੇ ਕਲਰ ਮਿਲਣਗੇ ਤੁਹਾਨੂੰ ਸੱਤ ਜੀ। ਆਰਟੀਕਲ ਭਾਜੀ ਬਹੁਤ ਘੱਟ ਰੇਟਾਂ ਤੇ ਹੈ। ਆਹ ਕਲਰ ਚਾਰਟ ਨੇ ਬਈ, ਬਹੁਤ ਹੀ ਸ਼ਾਨਦਾਰ ਕਲਰ ਚਾਰਟ, ਬਹੁਤ ਹੀ ਪਿਆਰੇ ਪਿਆਰੇ ਕਲਰ ਚਾਰਟ, 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ। ਬਹੁਤ ਹੀ ਖੂਬਸੂਰਤ ਕਲਰ ਹੈ ਜੀ। ਕਲਰ ਚੈੱਕ ਕਰੋ, ਫਰੋਜੀ colour, mango colour, ਮਹਿਰੂਨ colour, red colour, mustard colour, light ਫਰੋਜੀ colour, hot pink colour. 7000 ਵਾਲਾ ਸੂਟ ਮਿਲਣ ਜਾ ਰਿਹਾ ਹੈ ਸਿਰਫ ਤੁਹਾਨੂੰ 3500 ਰੁਪਏ ਦਾ। ਵੀਡੀਓ ਅੱਛੀ ਲੱਗੀ ਜਾਂ ਡਿਜ਼ਾਈਨ ਅੱਛੇ ਲੱਗੇ, ਵੀਡੀਓ ਸ਼ੇਅਰ।